ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਕਿਤੇ ਨਾ ਕਿਤੇ ਆ ਕੇ ਜਿਹੜਾ 21 ਜਿਹੜੀ ਦਸੰਬਰ ਨੂੰ ਪੰਜਾਬ ਦੇ ਪੰਜ ਸ਼ਹਿਰਾਂ ਤੇ 43 ਨਗਰ ਕੌਂਸਲ ਜਿਹੜੀਆਂ ਇਲੈਕਸ਼ਨ ਹੋਣਗੇ, ਕਿਤੇ ਕਿਤੇ ਆ ਕੇ ਹੁਣ ਥੋੜੇ ਸਮਾਂ ਹੀ ਰਹਿ ਗਿਆ। ਪੰਜਾਬ ਦੇ ਲੋਕ ਉਸ ਦਿਨ ਨੂੰ ਉਡੀਕਦੇ, 21 ਦਸੰਬਰ ਕਦੋਂ ਆਵੇ ਤੇ ਅਸੀਂ ਆਪਣੇ ਪਿਛਲੇ ਸਾਲਾਂ ਦੇ ਰੁਕੇ ਹੋਏ ਕੰਮ ਕਰਾਵੇ। ਅਗਰ ਸਾਬਕਾ ਕੌਂਸਲਰਾਂ ਨੇ ਕੰਮ ਨਹੀਂ ਕੀਤੇ ਤਾਂ ਇਸ ਵਾਰ ਉਹਨਾਂ ਨੂੰ ਹਰ ਉਸ ਵਾਰਡ ਦੇ ਵਿੱਚ ਖਾਮਿਆਜਾ ਭੁਗਤਣਾ ਪੈ ਸਕਦਾ ਹੈ, ਕਿਉਂਕਿ ਨੈਤਿਕ ਜ਼ਿੰਮੇਵਾਰੀ ਬਣਦੀ ਕੌਂਸਲਰ ਦੀ ਆਪਣੇ ਵਾਰਡ ਨੂੰ ਉਹ ਸਾਰੀਆਂ ਜ਼ਿੰਮੇਵਾਰੀ ਜਿਹੜੀਆਂ ਉਹਨਾਂ ਦੀ ਹੁੰਦੀਆਂ, ਚਾਹੇ ਉਹ ਸੀਵਰੇਜ ਪ੍ਰਣਾਲੀ ਦਰੁਸਤ ਰੱਖਣਾ, ਚਾਹੇ ਉਹ ਸਾਫ਼ ਪਾਣੀ ਹੋਵੇ। ਅਗਰ ਸਾਬਕਾ ਕੌਂਸਲਰ ਨੇ ਉਹ ਸ਼ਿਕਾਇਤਾਂ ਆਪਣੇ ਵਾਰਡ ਵਾਸੀ ਨਹੀਂ ਸੁਣੀਆਂ ਤਾਂ ਇਸ ਵਾਰ ਯਕੀਨਨ ਉਹਨਾਂ ਨੂੰ ਖਾਮਿਆਜਾ ਭੁਗਤਣਾ ਪੈ ਸਕਦਾ। ਤਾਂ ਇਸ ਵਾਰ ਅਗਰ ਲੁਧਿਆਣਾ ਸ਼ਹਿਰ ਦੀ ਗੱਲ ਕਰਦੇ ਹਾਂ ਤਾਂ ਲੁਧਿਆਣਾ ਸ਼ਹਿਰ ਦੇ ਵਿੱਚ ਖਾਸ ਕਰਕੇ ਦੁਗਰੀ ਇਲਾਕਾ ਜਿਹੜਾ ਪੈਂਦਾ ਆ, 49 ਨੰਬਰ ਵਾਰਡ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਆਜ਼ਾਦ ਉਮੀਦਵਾਰ ਦੇ ਵਿੱਚ ਸੇਵਕ ਨਾਮ ਦੇ ਉਸ ਪਰਿਵਾਰ ਨੂੰ ਕਾਫੀ ਹੁੰਗਾਰਾ ਮਿਲ ਰਿਹਾ, ਕਿਉਂਕਿ ਸੇਵਕ ਨਾਮ ਬੇਸ਼ੱਕ ਸੇਵਕ ਲੱਗਦਾ, ਲੇਕਿਨ ਸੇਵਾਦਾਰ ਬੰਦੇ ਆ ਰਹੇ ਆ ਇਲਾਕਾ ਵਾਸੀ ਵੀ। ਸਭ ਤੋਂ ਪਹਿਲਾਂ ਮੈਂ ਇਲਾਕਾ ਵਾਸੀ ਦੀ ਗੱਲ ਕਰਾਂਗਾ। ਦੁਗਰੀ ਫੇਜ਼ 2 ਬਹੁਤ ਏਰੀਆ ਕਹਿੰਦੇ ਆ ਜੀ। ਜਦੋਂ ਅਸੀਂ ਇੱਥੇ ਚੱਕਰ ਲਗਾਏ ਤਾਂ ਸਾਨੂੰ ਕੂੜਾ ਕਾਫੀ ਨਜ਼ਰ ਆਇਆ। ਸੜਕਾਂ ਤਾਂ ਇਹ ਹਾਲਤ ਸੀ ਵੀ ਅਗਰ ਬਾਈਕ 'ਚ ਬੰਦਾ ਆਉਂਦਾ ਤਾਂ ਉਹ ਡਗਮਗਾ ਜਾਂਦਾ ਆ। ਸਾਬਕਾ ਕੌਂਸਲਰ ਸੀ, ਵੱਡੇ ਘਰਾਂ ਦੇ ਕਾਕੇ ਸੀ, ਸੁੱਧ ਨਹੀਂ ਲਿੱਤੀ, ਕਾਰਨ ਕੀ ਰਿਹਾ?
ਕਾਰਨ ਉਹਨਾਂ ਦੇ ਬਾਰੇ ਤੇ ਮੈਂ ਕੁਝ ਨਹੀਂ ਕਹਿ ਸਕਦੀ, ਬਸ ਇਹੀ ਹੁਣ ਜਿਹੜਾ ਨਿਸ਼ਕਰਸ਼ ਇਹੀ ਨਿਕਲਿਆ ਕਿ ਜਿਹੜੇ ਬੰਦੇ ਜ਼ਿਆਦਾ ਪੈਸੇ ਖਰਚ ਕੇ ਖੜੇ ਹੋ ਜਾਂਦੇ ਨੇ ਜਾਂ ਸਿਰਫ ਆਪਣੇ ਨੋਨ ਲੋਕਾਂ ਦੇ ਨਾਲ ਵੋਟ ਤੇ ਖੜੇ ਹੋ ਜਾਂਦੇ ਨੇ, ਉਹ ਫਿਰ ਕਰਕੇ ਕੁਝ ਨਹੀਂ ਦਿਖਾਉਂਦੇ, ਉਹ ਸਿਰਫ ਆਪਣੇ ਲਈ ਪੈਸਾ ਇਕੱਠਾ ਹੀ ਕਰਦੇ ਨੇ।
ਕਦੀ ਤੁਸੀਂ ਸਾਬਕਾ ਕੌਂਸਲਰ ਦੇ ਕਦੀ ਸ਼ਿਕਾਇਤ ਆਪਣੇ ਏਰੀਏ ਦੀ ਦਿੱਤੀ ਕਦੀ ਜਾਂ ਫੋਨ ਕੀਤਾ ਕਦੀ, ਉਹ ਕੀ ਫੋਨ ਚੱਕਿਆ ਜਾਂ ਤੁਹਾਡੀ ਸ਼ਿਕਾਇਤ ਨੂੰ ਨਿਪਟਾਰਾ ਕੀਤਾ?
ਮੈਂ ਪਰਸਨਲੀ ਤੇ ਨਹੀਂ ਕੀਤਾ ਜੀ, ਬਟ ਮੇਰੇ ਹਸਬੰਡ ਨੇ ਕੀਤਾ ਸੀਗਾ ਤੇ ਕੋਈ ਖਾਸਾ ਰਿਸਪੌਂਸ ਨਹੀਂ ਮਿਲਿਆ। ਕਈ ਵਾਰੀ ਤਾਂ ਉਹਨਾਂ ਨੇ ਫੋਨ ਵੀ ਚੁੱਕਿਆ ਨਹੀਂ ਹੈਗਾ।
ਕੌਂਸਲਰ ਦੀ ਨੈਤਿਕ ਜ਼ਿੰਮੇਵਾਰੀ ਕੀ ਹੁੰਦੀ ਵੈਸੇ? ਆਪਾਂ ਕਿਉਂ ਕੌਂਸਲਰ ਚੁਣਦੇ?
ਅਸੀਂ ਕਾਉਂਸਲਰ ਚੁਣਨੇ ਆ ਤਾਂ ਕਿ ਸਾਡੇ ਏਰੀਆ ਦਾ ਡਿਵੈਲਪਮੈਂਟ ਹੋਵੇ ਔਰ ਜਿਹੜੀਆਂ ਵੀ ਪ੍ਰੋਬਲਮਸ ਹੈਗੀਆਂ ਨੇ ਉਹ ਸਾਡੀਆਂ ਸੋਲਵ ਹੋਣ। ਤੇ ਹੁਣ ਉਮੀਦ ਕੀਤੀ ਜਾਂਦੀ ਹੈ ਕਿ ਸੇਵਕ ਜੀ ਜਿਹੜੇ ਹੈਗੇ ਨੇ, ਜਿਹੜੇ 3-4 ਸਾਲਾਂ ਤੋਂ ਪਹਿਲੇ ਕੰਮ ਕਰ ਰਹੇ ਨੇ, ਤੇ ਉਮੀਦ ਕਰਦੇ ਹਾਂ ਕਿ ਉਹ ਅੱਗੇ ਵੀ ਅੱਛਾ ਕੰਮ ਕਰਕੇ ਦਿਖਾਣ।
ਸੇਵਕ ਹੀ ਕਿਉਂ? ਹੋਰ ਤੁਹਾਡੇ ਇਲਾਕੇ ਦਾ ਬੰਦਾ ਹੋ ਸਕਦਾ?
ਜੀ, ਜਿਹੜਾ ਕੰਮ ਕਰ ਰਿਹਾ ਹੈ ਮੈਂ ਉਹਦੀ ਗੱਲ ਕਰ ਰਹੀ ਹਾਂ। ਜਿਹੜੇ ਸਿਰਫ ਬੋਲਦੇ ਨੇ ਕਿ ਅਸੀਂ ਕੰਮ ਕਰ ਰਹੇ ਹਾਂ, ਉਹਨਾਂ ਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ।
ਬੋਲਣ ਵਾਲੇ ਨਹੀਂ ਚਾਹੀਦੇ।
ਮੀਟਿੰਗ ਦੇ ਅਸੀਂ ਸਵਾਲ ਕੀਤਾ ਸੀ, ਇੱਕ ਨੈਤਿਕ ਜ਼ਿੰਮੇਵਾਰੀ ਹੁੰਦੀ ਹੈ ਕੌਂਸਲਰ, ਆਪਾਂ ਆਪਣਾ ਮੋਤਬਾਰ ਜਿਹੜਾ ਵਾਰਡ ਹੁੰਦਾ, ਪਰਿਵਾਰ ਹੁੰਦਾ ਉਸ ਕੌਂਸਲਰ ਦਾ, ਉਹਦੀ ਨੈਤਿਕ ਜ਼ਿੰਮੇਵਾਰੀ ਬਣਦੀ। ਆਪਾਂ ਵੋਟ ਪਾਉਂਦੇ ਹਾਂ ਵੀ ਸਾਡਾ ਕੌਂਸਲਰ ਬਣੂਗਾ ਤਾਂ ਅਸੀਂ ਆਪਣੇ ਉਸ ਮੁਹੱਲੇ ਦੀ, ਵਾਰਡ ਦੀ ਸੜਕਾਂ ਨੂੰ ਦਰੁਸਤ ਰੱਖਣਾ, ਸਾਫ਼ ਪਾਣੀ ਮਿਲੇ ਪੀਣ ਨੂੰ, ਇਸ ਦੇ ਨਾਲ ਸੀਵਰੇਜ ਪ੍ਰਣਾਲੀ, ਕਿਉਂਕਿ ਜਦੋਂ ਸੀਵਰੇਜ ਬੰਦ ਹੁੰਦਾ ਸਭ ਤੋਂ ਵੱਡੀ ਜਿਹੜੀ ਮੱਥੇ ਸ਼ਿਕਨ ਪੈਂਦੀ ਹੈ ਉਹ ਲੇਡੀਜ਼ ਨੂੰ ਪੈਂਦੀ ਹੈ, ਉਹ ਤਿੰਨ ਟਾਈਮ ਰਸੋਈ 'ਚ ਰਹਿਣਾ। ਅਗਰ ਉਹ ਸਮੱਸਿਆ ਤੁਹਾਡੀ ਹੱਲ ਹੁੰਦੀ ਸੀ ਤਾਂ ਸਾਬਕਾ ਕੌਂਸਲਰ ਹੱਕਦਾਰ ਆ ਅਗਲੇ ਇਲੈਕਸ਼ਨ ਵਾਸਤੇ। ਅਗਰ ਸਾਬਕਾ ਕੌਂਸਲਰ ਨੁਹਾਰ ਨਹੀਂ ਸੁਣੀ, ਨੁਹਾਰ ਨਹੀਂ ਬਦਲੀ ਤੁਹਾਡੇ ਵਾਰਡ ਦੀ, ਕੀ ਇਸ ਵਾਰ ਉਹਨਾਂ ਨੂੰ ਇਸ ਇਲਾਕੇ 'ਚ ਆਉਣ ਦਾ ਹੱਕ ਹੈ?
ਬਿਲਕੁਲ ਨਹੀਂ ਹੈ। ਪਿਛਲਾ ਕਾਉਂਸਲਰ ਜਿਹੜਾ ਸੀ, ਕਦੀ ਵੀ ਆਪਣੀ ਸੀਟ ਤੇ ਸਾਨੂੰ ਮਿਲਿਆ ਹੀ ਨਹੀਂ।
ਤੁਸੀਂ ਕਦੀ ਗਏ ਸੀ ਸ਼ਿਕਾਇਤ ਲੈਣ?
ਬਹੁਤ ਵਾਰ।
ਕੀ ਕੀ ਆਨਸਰ ਅੱਗੇ ਮਿਲਦਾ ਸੀ ਕਦੀ?
ਉਹ ਹੁੰਦਾ ਹੀ ਨਹੀਂ ਸੀ ਤੇ ਆਨਸਰ ਕਿੱਥੇ?
ਕੌਣ ਸੀ ਵੈਸਾ ਸਾਬਕਾ ਕੌਂਸਲਰ?
ਉਹਨਾਂ ਦੀ ਜਗ੍ਹਾ ਤੇ ਉਹਨਾਂ ਦਾ ਕੋਈ ਵੈਸੇ ਹੀ ਕੋਈ ਛੋਟਾ ਜਿਹਾ ਅਸਿਸਟੈਂਟ ਬੈਠਾ ਹੁੰਦਾ ਸੀਗਾ। ਉਹ ਕਹਿੰਦਾ ਜੀ ਬੋਲ ਦੇਂਗੇ, ਫੋਨ ਕਰ ਦੇਂਗੇ, ਪਰ ਸਾਨੂੰ ਕਦੀ ਨਹੀਂ ਮਿਲਿਆ ਉਹ।
ਸਾਬਕਾ ਕੌਂਸਲਰ ਕੌਣ ਸੀ?
I think ਵੈਦ ਸੀਗੇ, ਵੈਦ ਸਾਹਿਬ, ਵੈਦ ਸਾਹਿਬ।
ਵੱਡੇ ਘਰਾਂ ਦੇ ਕਾਕੇ ਫਿਰ ਬਿਲਕੁਲ ਗੱਲ ਨਹੀਂ ਸੁਣੀ।
ਵੈਦ ਸਾਹਿਬ, ਬਿਲਕੁਲ ਨਹੀਂ ਜੀ।
ਕੰਮ ਸ਼ਿਕਾਇਤ ਸੁਣਦੇ ਨਹੀਂ ਸੀ ਕਿ ਕਰਦੇ ਨਹੀਂ, ਪੂਰੀ ਨਹੀਂ ਕੀਤੀ ਕਦੀ ਕਿ ਸੁਣਦੇ ਵੀ ਨਹੀਂ ਸੀ?
ਸਾਨੂੰ ਮਿਲਦੇ ਹੀ ਨਹੀਂ ਸੀ ਤੇ ਸੁਣਨਗੇ ਤੇ ਬਾਅਦ ਨੂੰ ਨਾ, ਕੰਨ ਹੋਣਗੇ ਤੇ ਸੁਣੇ ਜਾਣਗੇ, ਜੇ ਕੰਨ ਹੀ ਨਹੀਂ ਹੋਣਗੇ ਤੇ ਸੁਣਨਗੇ ਕਿੱਥੋਂ?
ਜਿੱਤ ਕੇ ਘਰ ਬੈਠ ਗਏ, ਜਿੱਤ ਕੇ ਘਰ ਬੈਠ ਗਏ।
ਹਾਂਜੀ, ਬਿਲਕੁਲ ਜੀ, ਬਿਲਕੁਲ ਜਿੱਤ ਕੇ ਘਰ ਬੈਠੇ। ਅਸੀਂ ਜਿਤਾਇਆ ਉਹਨਾਂ ਨੂੰ, ਸਾਡੀ ਬੇਵਕੂਫੀ ਸੀਗੀ। ਅਸੀਂ ਹੁਣ ਸੇਵਕ ਜੀ ਤੋਂ ਇਹੀ ਉਮੀਦ ਕਰਦੇ ਹਾਂ ਕਿ ਜੋ ਸਾਡੇ ਤੋਂ ਗਲਤੀ ਹੋਈ ਹੈ।
ਸੇਵਕ ਸੇਵਕ ਜੀ ਕਿਉਂ, ਹੋਰ ਕਿਉਂ ਬੰਦਾ ਤੁਹਾਡੇ ਇਲਾਕੇ ਦਾ ਕਿਉਂ ਨਹੀਂ ਹੋਣਾ ਚਾਹੀਦਾ? ਹੋਰ ਲੇਡੀਜ਼ ਹੋ ਸਕਦੀ, ਹੋਰ ਬੰਦਾ ਵੀ ਹੋ ਸਕਦਾ, ਕਿਉਂ ਨਹੀਂ?
ਲੇਡੀਜ਼ ਵੀ ਹੋ ਸਕਦੀ ਹੈ। ਸਾਨੂੰ ਇਹਨਾਂ ਦਾ ਰਿਸਪੌਂਸ ਅੱਛਾ ਮਿਲਿਆ ਹੈ, ਅਸੀਂ ਉਹਦੇ ਉੱਤੇ, ਇਹਨਾਂ ਉੱਤੇ ਵਿਸ਼ਵਾਸ ਕਰ ਰਹੇ ਹਾਂ ਤੇ ਸਾਡੇ ਵਿਸ਼ਵਾਸ ਨੂੰ ਇਹ ਕਿੱਦਾਂ ਕਰਨਗੇ, ਇਹ ਇਹਨਾਂ ਉੱਤੇ ਡਿਪੈਂਡ ਕਰਦਾ ਹੈ।
ਸਮਾਂ ਦੱਸੂਗਾ ਬਿਲਕੁਲ, ਆਉਣ ਵਾਲਾ ਸਮਾਂ ਦੱਸੂਗਾ।
ਬਿਲਕੁਲ ਇਹਨਾਂ ਤੇ ਡਿਪੈਂਡ ਕਰਦਾ।
ਇਸ ਵਾਰ ਨਗਰ ਨਿਗਮ ਲੁਧਿਆਣਾ ਦੇ, ਖਾਸ ਕਰਕੇ ਮਾਨਚੈਸਟਰ ਨੂੰ ਲੁਧਿਆਣਾ ਇੱਕ ਕਹਾਂਦਾ ਤੇ ਵੱਡਾ ਸ਼ਹਿਰ ਹੈ, ਸਨਅਤੀ ਸ਼ਹਿਰ ਹੈ ਤੇ ਸਮੱਸਿਆ ਵੀ ਬਹੁਤ ਵੱਡੀਆਂ ਹੁੰਦੀਆਂ। 95 ਵਾਰਡ ਹੈ ਲੁਧਿਆਣਾ ਦੇ, 95 ਵਾਰਡ ਦੀਆਂ ਸਮੱਸਿਆ ਵੱਡੀਆਂ ਹੋਣ ਕਰਕੇ ਸ਼ਹਿਰਾਂ ਦੇ ਕੌਂਸਲਰ ਦੀ ਜਿਹੜੀ ਨੈਤਿਕ ਜ਼ਿੰਮੇਵਾਰੀ ਹੁੰਦੀ, ਮੈਂ ਪਹਿਲਾਂ ਹੀ ਗੱਲ ਕਰ ਚੁੱਕਾ, ਉਸ ਵਾਰਡ ਦੀ ਖਾਸ ਕਰਕੇ ਸਾਫ਼ ਪੀਣ ਵਾਲਾ ਪਾਣੀ, ਸੀਵਰੇਜ ਸਮੱਸਿਆ, ਸਟਰੀਟ ਲਾਈਟਾਂ ਤੇ ਇਸ ਦੇ ਨਾਲ ਸੜਕਾਂ ਦੇ ਦਰੁਸਤ ਹੋਣਾ। ਅਗਰ ਕੌਂਸਲਰ, ਕੋਈ ਵੀ ਕੌਂਸਲਰ ਹੋਵੇ, ਆਉਣ ਵਾਲਾ ਜਾਂ ਸਾਬਕਾ, ਅਗਰ ਉਹ ਇਹ ਨੈਤਿਕ ਜ਼ਿੰਮੇਵਾਰੀ ਨਿਭਾਉਂਦਾ ਤਾਂ ਸਾਬਕਾ ਕੌਂਸਲਰ ਅਗਲੀ ਵਾਰ ਉਸ ਵਾਰਡ ਦਾ ਮੋਤਬਰ ਬਣ ਸਕਦਾ ਹੈ। ਅਗਰ ਨਹੀਂ ਤਾਂ ਇਸ ਵਾਰ ਸਾਬਕਾ ਕੌਂਸਲਰ ਦੇ ਨਾਲ ਨਾਲ ਇਲਾਕਾ ਵਾਸੀ ਹੁਣ ਆਪਣੇ ਨਵੇਂ ਉਮੀਦਵਾਰ ਨੂੰ ਵੀ ਜਿਤਾਉਣ ਲਈ ਤਿਆਰ ਬਰ ਤਿਆਰ ਬੈਠੇ ਆ। ਤਾਂ ਇਹ ਸਾਰਾ ਇਸ ਆਜ਼ਾਦ ਉਮੀਦਵਾਰ ਦੇ ਰੂਪ ਦੇ ਵਿੱਚ ਸੇਵਕ ਪਰਿਵਾਰ, ਮਾਤਾ ਜੀ ਵੀ ਖੜੇ ਆ, ਇਲਾਕਾ ਨਿਵਾਸੀ ਵੀ ਖੜੇ ਆ। ਭਾਜੀ, ਅੱਜ ਬੜੀ ਇੱਕ ਨਾ ਇਲਾਕਾ ਵਾਸੀ ਇਕੱਠੇ ਹੋਏ ਆ, ਵੱਡਾ ਏਰੀਆ ਫੇਸ 2 ਦਾ, ਕਾਫੀ ਸਮੱਸਿਆ ਵੱਡੀਆਂ ਸੁਣੀਆਂ ਵੀ ਆ, ਦੇਖੀਆਂ ਵੀ ਆ। ਆਖਿਰ ਸਮੱਸਿਆ ਤੁਸੀਂ ਸੁਣੀ ਆ, ਸ਼ਰਤ ਤੁਸੀਂ ਰੱਖੀ ਹੈ ਇਹਨਾਂ ਲੋਕਾਂ ਨੇ ਤੁਹਾਡੇ ਵਾਸਤੇ, ਕਿ ਉਹ ਪੂਰੀਆਂ ਹੋਣਗੀਆਂ ਕਿ ਆਪਾਂ ਫਿਰ ਵੱਡੇ ਘਰਾਂ ਦੇ ਕਾਕੇ ਬਹਿ ਗਏ ਆਪਣੇ ਆਫਿਸ ਦੇ ਅੱਗੇ ਏਸੀ ਰੂਮ ਦੇ ਵਿੱਚ?
ਬਿਲਕੁਲ, ਦੇਖੋ, ਇਹ ਇੱਕ ਆਮ ਤੌਰ ਤੇ ਧਾਰਨਾ ਬਣੀ ਹੋਈ ਹੈ ਕਿ ਲੀਡਰ ਕੰਮ ਨਹੀਂ ਕਰਦੇ। ਮੈਂ ਵੀ ਜਦੋਂ ਇਹ ਲਾਈਨ 'ਚ ਆਇਆ ਸੀਗਾ, ਇਹੀ ਸੋਚ ਕੇ ਆਏ ਹਾਂ ਕਿ ਇਹ ਪਰਸੈਪਸ਼ਨ ਖਤਮ ਕਰਨੀ ਹੈ।
ਤੇ ਉਹ ਕਿਉਂ ਨਹੀਂ ਕਰਦੇ? ਜਦੋਂ ਲਾਈਨ 'ਚ ਪੈਂਦੇ ਆ ਤੇ ਪਤਾ ਲੱਗਦਾ ਬੰਦੇ ਨੂੰ। ਜਿਹੜੇ ਸਰਮਾਏਦਾਰ ਬੰਦੇ ਹੁੰਦੇ ਆ, ਪੈਸੇ ਖਰਚ ਕੇ ਟਿਕਟਾਂ ਲੈ ਜਾਂਦੇ ਆ, ਪਰ ਉਹਨਾਂ ਨੇ ਫਿਰ ਕੰਮ ਨਹੀਂ ਕਰਦੇ। ਇੱਕ ਮੈਨੂੰ ਲੱਗਦਾ ਕਿ ਸ਼ਾਇਦ ਇੱਕ ਟੈਗ ਲਾਣਾ ਹੁੰਦਾ ਕਿ ਕੌਂਸਲਰ ਬਣ ਗਏ, ਜਾਂ ਉਹਨਾਂ ਨੂੰ ਕਿਸੇ ਚੀਜ਼ ਨਾਲ ਮਤਲਬ ਨਹੀਂ ਹੁੰਦਾ, ਲੋਕਾਂ ਨਾਲ ਵੀ ਨਹੀਂ ਮਤਲਬ ਹੁੰਦਾ। ਸ਼ਾਇਦ ਅੱਜ ਵੱਡੇ ਵੱਡੇ ਬੋਰਡ ਲੱਗੇ ਆ, ਮੇਰੇ ਹਿਸਾਬ ਨਾਲ ਤੁਸੀਂ ਦੁਗਰੀ ਕਲੋਨੀ ਦੇ ਕਿਸੇ ਨੂੰ ਵੀ, ਆਪਾਂ ਖੜੇ ਆ ਇੱਥੇ ਫੇਸ 1 ਫੇਸ 2 'ਚ, ਕਿਸੇ ਨੂੰ ਵੀ ਪੁੱਛੋਗੇ ਉਹਨਾਂ ਨੰਬਰ ਹੈਗਾ? ਨੰਬਰ ਨਹੀਂ ਹੋਣਾ। ਤੇ ਇੱਕ ਇਹ ਪੁੱਛਿਓ ਕਿ ਸੇਵਕ ਦਾ ਨੰਬਰ ਹੈਗਾ? ਅਨਨੋਨ ਕਿਸੇ ਨੰਬਰ, ਕਿਸੇ ਫੇਸ 1 ਫੇਸ 2 ਨੂੰ ਪੁੱਛੋ ਸੇਵਕ ਦਾ ਨੰਬਰ ਹੈਗਾ, ਉਹਦੇ ਕੋਲ ਹੋਊਗਾ ਜਾਂ ਨਾਮ ਸੁਣਿਆ ਹੋਊਗਾ, ਕਿਸੇ ਦਾ ਕੋਈ ਕੰਮ ਕਰਾਇਆ ਹੋਊਗਾ। ਹੁਣ ਲੋਕ ਬਹੁਤ ਸਿਆਣੇ ਆ, ਪਹਿਲਾਂ ਵਰਗਾ ਸਿਸਟਮ ਨਹੀਂ ਰਿਹਾ। ਹੁਣ ਲੋਕ ਬਹੁਤ ਸਿਆਣੇ ਆ, ਜਿੰਨੇ ਕੰਮ ਕੀਤਾ ਲੋਕ ਕੰਮਾਂ ਦੇ ਆਧਾਰ ਤੇ ਵੋਟ ਪਾਉਂਦੇ ਆ, ਨਾ ਕਿ ਤੁਸੀਂ ਬੋਰਡ ਬੈਨਰ ਜਿੰਨੇ ਮਰਜ਼ੀ ਲਾ ਲਓ। ਕਿਉਂਕਿ ਦੇਖੋ, ਮੈਂ ਜਦੋਂ ਟਿਕਟ ਕੱਟੀ ਗਈ ਮੇਰੀ ਤੇ ਮੈਨੂੰ ਬੜਾ ਉਦਾਸ ਫੀਲ ਹੋਇਆ, ਬੜਾ ਮੈਂ।
ਸੇਵਕ, ਸਵਾਲ ਮੇਰਾ ਕਰਦਾ, ਸਵਾਲ ਮੇਰਾ ਇਹ ਹੈ ਵੀ ਜਿੱਤਣ ਤੋਂ ਬਾਅਦ ਲੋਕਾਂ ਨੇ ਜੋ ਤੱਕ ਉਹ ਉਮੀਦਾਂ ਰੱਖੀਆਂ ਕਿ ਉਹ ਇਨ ਬਿਨ ਪੂਰੀਆਂ ਹੋਣਗੀਆਂ ਕਿ ਆਪਾਂ ਫਿਰ ਮੈਂ ਵਾਰ-ਵਾਰ ਗੱਲ ਕਰ ਰਿਹਾ ਵੀ ਘਰਾਂ 'ਚ ਏਸੀ ਰੂਮ ਦੇ ਵਿੱਚ ਬਹਿਣਾ, ਦਫ਼ਤਰਾਂ 'ਚ ਬਹਿਣਾ, ਤਾਂ ਮੁੜ ਕੇ 5 ਸਾਲ ਬਾਅਦ ਫਿਰ ਆ ਕੇ ਆਪਣੇ ਬੋਰਡ ਹੋਰਡਿੰਗ, ਜਿਹੜਾ ਅਸੀਂ ਗੱਲ ਕਰਦੇ ਹੋਰਡਿੰਗ ਲਗਾ ਦਿੰਦੇ ਹਾਂ, ਸਿਰਫ ਨਾਮ ਮਾਤਰ ਨਾਮ ਦੇ ਕੌਂਸਲਰ।
ਦੇਖੋ, ਮੈਨੂੰ ਪਹਿਲਾਂ ਤਾਂ ਮੈਂ ਇੱਕ ਗੱਲ ਕਹੀ ਸਾਰਿਆਂ ਨੂੰ ਹੀ ਇੱਥੇ ਕਿ ਮੈਂ ਜਦੋਂ ਲੱਗਿਆ ਨਾ, ਇੱਕ ਆਪਾਂ ਟੀਵੀ ਤੇ ਐਡ ਆਉਂਦੀ ਨਾ, ਪਹਿਲੇ ਇਸਤੇਮਾਲ ਕਰੋ ਫਿਰ ਵਿਸ਼ਵਾਸ ਕਰੋ।
ਮਤਲਬ ਫਿਰ ਵਿਸ਼ਵਾਸ, ਬਿਲਕੁਲ।
ਮੈਨੂੰ ਲੋਕਾਂ ਨੇ 3 ਸਾਲ ਦੇਖਿਆ ਕੰਮ ਕਰਦੇ, ਮੈਂ ਇਹਨਾਂ ਨੇ ਮੈਨੂੰ ਘਸਾਇਆ ਹੋਇਆ, ਕੰਮ ਕਰਕੇ ਦੇਖਿਆ ਹੋਇਆ ਕਿ ਸੇਵਕ ਦਾ ਕੰਮ ਕਰਨ ਦਾ ਤਰੀਕਾ ਕੀ ਹੈ।
ਰਗੜਿਆ। ਹਾਂਜੀ, ਰਗੜਿਆ।
ਇਹ ਲੋਕ, ਕਦੀ ਤੁਸੀਂ ਆਪਣੀ ਲਾਈਫ ਵਿੱਚ ਆਜ਼ਾਦ ਉਮੀਦਵਾਰ ਦਾ ਇੰਨਾ ਇਕੱਠ ਦੇਖਿਆ? ਕਦੀ ਦੇਖਿਆ ਤੁਸੀਂ? ਆਜ਼ਾਦ ਦਾ ਤਾਂ ਪਰਛਾਵਾਂ ਸਾਥ ਛੱਡ ਦਿੰਦਾ। ਜੇ ਇਹ ਲੋਕ ਖੜੇ ਆ ਕਿਸੇ ਕਿਸੇ ਕਾਰਨ ਹੀ ਖੜੇ ਆ। ਸੋ ਜਿਹੜੇ ਇਹ ਕੰਮਾਂ ਦੇ ਖੜੇ ਆ, ਮੈਂ ਹਮੇਸ਼ਾ ਤੁਹਾਡੇ ਨਾਲ ਵਾਅਦਾ ਕਰਦਾ ਕਿ ਇਹਨਾਂ ਦਾ ਕਦੀ ਮੇਰੇ ਕਰਕੇ ਸਿਰ ਨੀਵਾਂ ਨਹੀਂ ਹੋਊਗਾ। ਜਿਹੜੇ ਜਿਹੜੇ ਇਹਨਾਂ ਦੇ ਕੰਮ ਪੈਂਡਿੰਗ ਪਏ ਆ, ਪਹਿਲਾਂ ਵੀ ਕਰਾਉਂਦੇ ਆਏ ਆ ਤੇ ਹੁਣ ਵੀ ਮੈਂ ਕਰਾਊਂਗਾ, ਠੋਕ ਕੇ ਕਰਾਊਂਗਾ। ਕਿਉਂਕਿ ਪਹਿਲਾਂ ਕਿਧਰੇ ਨਾ ਕਿਧਰੇ ਇੱਕ ਬੰਦੇ ਕੋਲ ਪਾਵਰ ਨਹੀਂ ਹੁੰਦੀ, ਜਦੋਂ ਪਾਵਰ ਆ ਜਾਂਦੀ ਤੁਹਾਡੇ ਕੋਲ ਤੇ ਉਹ ਬੰਦਾ ਜਿੰਨੀ ਸਪੀਡ ਨਾਲ ਹੁਣ ਕੰਮ ਕਰ ਰਿਹਾ, ਉਸ ਤੋਂ ਦੁੱਗਣੀ ਰਫ਼ਤਾਰ ਨਾਲ ਅਸੀਂ ਕੰਮ ਕਰਕੇ ਲੋਕਾਂ ਦੇ ਇੱਕ ਪਰਸੈਪਸ਼ਨ ਚੇਂਜ ਕਰਾਂਗੇ ਕਿ ਆਜ਼ਾਦ ਉਮੀਦਵਾਰ, ਇੱਕ ਲੋਕਾਂ ਦੇ ਕੰਮ ਕਰਨ ਵਾਲਾ ਉਮੀਦਵਾਰ ਕਿਸ ਹਿਸਾਬ ਨਾਲ ਲੋਕਾਂ ਨੇ ਜਿਤਾਇਆ ਤੇ ਲੋਕਾਂ ਦੇ ਕੰਮ ਹੋ ਰਹੇ ਆ। ਇੱਕ ਇਹ ਵਾਰਡ ਮੈਂ ਤੁਹਾਨੂੰ ਦੱਸਾਂ ਕਿ ਲੋਕ ਵੀ ਕਿਹਾ ਕਰਨਗੇ ਕਿ ਦੂਜਾ ਵਾਰਡ ਕਿ ਸਾਨੂੰ ਵੀ ਇਹੋ ਜਿਹਾ ਕੌਂਸਲਰ ਚਾਹੀਦਾ।
ਬਿਲਕੁਲ, ਦੂਜਾ ਇਹ ਕੌਂਸਲਰ ਚਾਹੀਦਾ। ਸਰਦਾਰ ਜੀ, ਪਹਿਲਾਂ ਗੱਲ ਕੀਤੀ ਵੱਡਾ ਇਲਾਕਾ, ਵੱਡਾ ਸਮੱਸਿਆ ਵੱਡੀਆਂ, ਸ਼ਹਿਰ ਵੱਡਾ। ਮੈਂ ਸਮੱਸਿਆ ਕਾਫੀ ਸੁਣ ਚੁੱਕਾ, ਲੱਗ ਰਿਹਾ ਵੀ ਸੇਵਕ ਪਰਿਵਾਰ ਇਸ ਇਲਾਕੇ ਦੀ ਨੁਹਾਰ ਬਦਲ ਲਊਗਾ।
ਬਿਲਕੁਲ ਜੀ, ਸਾਨੂੰ ਪੂਰਾ ਵਿਸ਼ਵਾਸ ਹੈ। ਇਹ ਲੜਕਾ ਪਹਿਲਾਂ ਵੀ 2.5-3 ਸਾਲ ਤੋਂ, ਹਾਲਾਂਕਿ ਕਾਉਂਸਲਰ ਨਹੀਂ ਵੀ ਸੀਗਾ, ਤਾਂ ਵੀ ਇਹ ਇੱਕ ਬਹੁਤ ਹੀ ਅੱਛੀ ਡਿਊਟੀ ਨਿਭਾ ਰਿਹਾ। ਜੋ ਇਲਾਕੇ ਦੀਆਂ ਸਮੱਸਿਆਵਾਂ ਨੇ, ਹਰ ਛੋਟੀ ਤੋਂ ਛੋਟੀ ਵੱਡੀ ਕੋਈ ਵੀ ਸਮੱਸਿਆ ਹੈ ਇਲਾਕਾ ਨਿਵਾਸੀਆਂ ਦੀ, ਉਹਨੂੰ ਰਿਜ਼ੋਲਵ ਕਰਨ ਦਾ, ਉਹਨੂੰ ਹੱਲ ਲੱਭਣ ਵਾਸਤੇ ਪੂਰਾ ਸਿਰ ਤੋੜ ਯਤਨ ਕੀਤਾ ਔਰ ਬਹੁਤ ਅੱਛੇ ਇਹਨੇ ਕੰਮ ਕੀਤੇ ਆ। ਔਰ ਉਹਦਾ ਹੀ ਇਹ ਇੱਕ ਨਤੀਜਾ ਅਸੀਂ ਅੱਜ ਦੇਖ ਰਹੇ ਹਾਂ ਕਿ ਜਿਹੜੀ ਦੁਗਰੀ ਦੀ ਸਾਰੀ ਪਬਲਿਕ ਹੈ, ਪੂਰਾ ਸਮਰਥਨ ਇਹਨੂੰ ਦੇ ਰਹੀ ਹੈ, ਪੂਰਾ ਪਿਆਰ ਦੇ ਰਹੀ ਹੈ।
ਆਜ਼ਾਦ, ਹਾਂ।
ਮੈਂ ਇਹ ਸਮਝਦਾ ਕਿ ਜਿਹੜੀ ਅੱਜ ਤੱਕ ਦੀ ਇਹ ਪਰਸੈਪਸ਼ਨ ਪਹਿਲਾਂ ਚੱਲਦੀ ਹੈ ਨਾ ਹੁਣ ਤੱਕ ਕਿ ਜੀ ਮਨੀ ਪਾਵਰ, ਮਸਲ ਪਾਵਰ, ਹੋਰ ਕਈ ਤਰ੍ਹਾਂ ਦੇ ਹੱਥਕੰਡੇ ਜਿਹੜੇ ਪੋਲੀਟੀਕਲ ਰਵਾਇਤੀ ਪਾਰਟੀਆਂ ਅਪਣਾਉਂਦੀਆਂ ਨੇ, ਮੈਂ ਸਮਝਦਾ ਇਹ ਲੜਕਾ ਉਹਨਾਂ ਚੋਂ ਬਹੁਤ ਡਿਫਰੈਂਟ ਹੈਗਾ। ਇਹਨੇ ਲੋਕਾਂ ਦਾ ਪਿਆਰ ਜਿੱਤਿਆ ਹੈਗਾ, ਇਮਾਨਦਾਰੀ ਨਾਲ ਕੰਮ ਕੀਤਾ, ਲਗਨ ਹੈ ਇਹਦੇ ਅੰਦਰ, ਲੋਕਾਂ ਨੂੰ ਵਿਸ਼ਵਾਸ ਹੈ ਪੂਰਾ। ਔਰ ਇਹ ਸਭ ਤੋਂ ਵੱਡੀ ਜਿਹੜੀ ਪਾਵਰ ਇਹੀ ਹੁੰਦੀ ਹੈ ਕਿ ਲੋਕਾਂ ਦਾ ਪਿਆਰ ਤੁਹਾਨੂੰ ਮਿਲੇ, ਲੋਕਾਂ ਦਾ ਸਮਰਥਨ ਮਿਲੇ। ਸਾਨੂੰ ਪੂਰਨ ਵਿਸ਼ਵਾਸ ਹੈ ਕਿ ਇਲਾਕਾ ਨਿਵਾਸੀ ਭਰਪੂਰ ਵੋਟਾਂ ਪਾ ਕੇ ਇਹਨੂੰ ਕਾਮਯਾਬ ਕਰਨਗੇ। ਤੇ ਇਹ ਜਿਹੜੀ ਇੱਕ ਪਰਸੈਪਸ਼ਨ ਕਈ ਦਿਨਾਂ ਤੋਂ ਚੱਲਦੀ ਹੈ ਪਹਿਲਾਂ ਕਿ ਜੀ ਆਜ਼ਾਦ ਉਮੀਦਵਾਰ ਨਹੀਂ ਹੁੰਦਾ, ਇਹ
ਹਾਂ, ਮੇਰਾ ਸਵਾਲ ਇਹ ਆਜ਼ਾਦ ਉਮੀਦਵਾਰ ਨੂੰ ਬੜਾ ਸਮਰਥਨ ਵੀ ਆਜ਼ਾਦ ਉਮੀਦਵਾਰ ਦੇ ਬੜੇ ਲੋਕਾਂ ਦਾ ਘੱਟ ਵਿਸ਼ਵਾਸ ਹੁੰਦਾ ਵੀ ਆਜ਼ਾਦ ਉਮੀਦਵਾਰ ਆ, ਪਤਾ ਨਹੀਂ ਕੱਲ੍ਹ ਜਿੱਤ ਕੇ ਕਿਤੇ ਪਾਰਟ ਸਾਡਾ ਕੰਮ ਕਰਾਊਗਾ ਕਿ ਨਹੀਂ।
ਹਾਂਜੀ,
ਸਵਾਲ ਇੱਥੇ ਪੈਦਾ ਹੁੰਦਾ, ਕੀ ਲੱਗਦਾ ਬੰਦਾ ਸੇਵਕ ਕੰਮ ਕਰਾਊਗਾ?
ਲੇਕਿਨ ਦੇਖੋ ਇੱਕ ਚੀਜ਼ ਇਹ ਵੀ ਹੈ ਨਾ ਕਿ ਜਿਹੜਾ ਕਾਉਂਸਲਰ ਹੈ ਇਹ ਇੱਕ ਤਰ੍ਹਾਂ ਦਾ ਸੰਬੰਧ ਦੇ ਲੋਕਾਂ ਦੇ ਕੰਮ ਕਰਨ ਨਾਲ, ਪਿਆਰ ਮੁਹੱਬਤ ਬਣਾਈ ਹੋਈ ਦੇ ਨਾਲ ਹੀ ਜਿੱਤਦਾ ਹੈਗਾ। ਇੱਥੇ ਫੇਸ ਵੈਲਿਊ ਚੱਲਦੀ ਹੈਗੀ ਹੈ ਤੇ ਇਹਨੇ ਲੜਕੇ ਨੇ ਫੇਸ ਵੈਲਿਊ ਆਪਣੀ ਬਣਾਈ ਹੋਈ ਹੈ, ਇਹਨੇ ਲੋਕਾਂ ਦਾ ਪਿਆਰ ਦਿਲ ਜਿੱਤਿਆ ਹੈਗਾ ਔਰ ਕੰਮ ਕੀਤੇ ਹੈਗੇ ਆ, ਔਰ ਉਹਨਾਂ ਕੰਮਾਂ ਕਰਕੇ ਹੀ ਅੱਜ ਲੋਕਾਂ ਨੂੰ ਪੂਰਾ ਵਿਸ਼ਵਾਸ ਹੈ।
ਕੰਮ ਕੀਤੇ।
ਤੁਸੀਂ ਦੇਖਿਆ ਹੋਣਾ ਇੱਥੇ ਹੋਰ ਵੀ ਪਾਰਟੀਆਂ ਦੇ ਸਪੋਰਟਰ ਕਈ ਸੀਗੇ ਵਿੱਚ, ਜਿਨ੍ਹਾਂ ਨੇ ਅੱਜ ਪੂਰਾ ਸਮਰਥਨ ਜਿਹੜਾ ਉਹ ਸੇਵਕ ਨੂੰ ਦੇਣ ਦਾ ਜੋ ਅੱਜ ਵਿਸ਼ਵਾਸ ਦਿਵਾਇਆ। ਇਹ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਕਿ ਰਵਾਇਤੀ ਪਾਰਟੀਆਂ ਦੇ ਜਿਹੜੇ ਬੜੇ ਪੱਕੇ ਸਪੋਰਟਰ ਸੀਗੇ, ਉਹਨਾਂ ਨੇ ਵੀ ਅੱਜ ਇਹਨੂੰ ਬਲਾਈਂਡਲੀ ਸਪੋਰਟ ਦੇਣ ਦਾ ਜੋ ਹੈ ਵਾਅਦਾ ਕੀਤਾ ਹੈਗਾ। ਇਹ ਬਹੁਤ ਵੱਡੀ ਲੋਕ ਚੇਂਜ ਹੈ ਔਰ ਇਹਦੇ ਕੰਮਾਂ ਨੂੰ ਦੇਖ ਕੇ ਹੀ ਇਹ ਜਿਹੜਾ ਇੰਨੀ ਵੱਡੀ ਬਦਲਾਅ ਆਇਆ ਲੋਕਾਂ ਦੇ ਮਨਾਂ ਦੇ ਵਿੱਚ, ਔਰ ਇੱਕ ਬਹੁਤ ਅੱਛਾ ਸਾਈਨ ਹੈ ਜੀ ਇਹ। ਔਰ ਸਾਨੂੰ ਪੂਰਾ ਯਕੀਨ ਹੈ ਕਿ ਇਹ ਲੜਕਾ ਬਹੁਤ ਹੀ ਮਾਰਜਨ ਨਾਲ ਜਿੱਤੇਗਾ ਔਰ ਇਹ ਸੀਟ ਜਿਹੜੀ ਹੈ ਮਨਜੀਤ ਕੌਰ ਸੇਵਕ ਦੀ ਝੋਲੀ 'ਚ ਪਏਗੀ 49 ਨੰਬਰ ਵਾਰਡ।
ਸੋ ਆਜ਼ਾਦ ਉਮੀਦਵਾਰ ਨੂੰ ਲੁਧਿਆਣਾ ਦੇ ਵਾਰਡ ਨੰਬਰ 49 ਦੀ ਗੱਲ ਕੀਤੀ ਜਾਂਦੀ ਤਾਂ ਦੂਜੀਆਂ ਜਿਹੜੀਆਂ ਪਾਰਟੀਆਂ, ਚਾਹੇ ਉਹ ਰਾਜਨੀਤਿਕ ਪਾਰਟੀ ਗੱਲ ਕੀਤੀ ਜਾਵੇ, ਭਾਜਪਾ ਜਾਂ ਕਾਂਗਰਸ ਜਾਂ ਆਮ ਆਦਮੀ ਪਾਰਟੀ ਦਾ ਸਮਰਥਨ ਉਸ ਆਜ਼ਾਦ ਉਮੀਦਵਾਰ ਦੇ ਪਰਿਵਾਰ ਨੂੰ ਮਿਲ ਰਿਹਾ। ਅਗਰ ਦੁਗਰੀ ਫੇਸ 1 2 ਦੀ ਗੱਲ ਕੀਤੀ ਜਾਵੇ ਤਾਂ ਪੂਰਾ ਦੁਗਰੀ ਜਿਹੜਾ ਇਲਾਕਾ ਹੈਗਾ ਉਹ ਇਸ ਟਾਈਮ ਆਜ਼ਾਦ ਉਮੀਦਵਾਰ ਦੇ ਹੱਕ, ਯਾਨੀ ਕਿ ਸੇਵਕ ਜਿਹੜਾ ਪਰਿਵਾਰ ਹੈ ਉਹਦੇ ਹੱਕ ਦੇ ਵਿੱਚ ਖੜਾ ਹੋ ਗਿਆ ਤੇ ਆਉਣ ਵਾਲੇ ਸਮੇਂ ਦੇ ਯਾਨੀ ਕਿ 21 ਦਸੰਬਰ ਦੀ ਇੰਤਜ਼ਾਰ ਦੇ ਵਿੱਚ ਹੈ। 21 ਦਸੰਬਰ ਕਦੋਂ ਆਵੇ ਤਾਂ ਦੁਗਰੀ ਜਿਹੜੇ ਲੋਕ ਹੈ ਉਹ ਸੇਵਕ ਪਰਿਵਾਰ ਨੂੰ ਆਪਣਾ ਨਵਾਂ ਆਉਣ ਵਾਲਾ ਕੌਂਸਲਰ ਬਣਾਉਣ ਨੂੰ ਤਿਆਰ ਬਰ ਤਿਆਰ ਬੈਠੇ ਆ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Ludhiana.